ਕਿੱਥੋਂ ਆਇਆ ਸਾਰੇ ਡਡੇਰਾ ਬੀਰ ਤੋਂ ਪੁੱਛਾਂਗੇ ਆਓ ਅੱਗੇ ਕਰੀਏ ਸਤਿ ਸ਼੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ ਭਾਈ ਹਾਂਜੀ ਵੀਰੇ ਨਾਮ ਐਡਰੈਸ ਦੱਸਿਓ ਆਪਣਾ ਮੇਰੇ ਨਾਮ ਕੇਸਰ ਸਿੰਘ ਪਿੰਡ ਘਨੋਰੀ ਪੁੱਤ ਜਿਹੜਾ ਜਿਹੜਾ ਨੇੜੇ ਨੇੜੇ ਪੈ ਗਿਆ ਆਪਣੇ ਸ਼ੇਰ ਪਰ ਪਿੰਡ ਆ ਗਿਆ ਆਪਣਾ ਘਨੋਰੀ ਖੁਰਦ ਹਣਾ ਛੋਟੀ ਘਨੋਰੀ ਜਿਹਨੂੰ ਕਹਿੰਦੇ ਆ ਤੇ ਮੋਬਾਈਲ ਨੰਬਰ ਆਪਣਾ ਜੀ 94177 ਵੀਰੇ 28819 94177 28819 ਅੱਜ ਆਪਾਂ ਝੋਟੀ ਬਕਾਉ ਕਰੀਏ ਪਲੂਣ ਝੋਟੀ ਹਾਂਜੀ ਤੇ ਆਪਾਂ ਇਹਦੀ ਗੱਲਬਾਤ ਕਰੀਏ ਇਹ ਕਿੰਨੇ ਟਾਈਮ ਤੋਂ ਆਪਣੇ ਕੋਲੇ ਇਹ ਵੀਰੇ 2021 ਜਦੋਂ ਆਪਾਂ ਮੱਝ ਲੈ ਆਏ ਸੀ ਉਹ ਜਿਹੜੀ ਨਾਲ ਮੱਝ ਖੜੀ ਆ 2021 ਹਾਂ ਉਹਦੇ ਮਗਰ ਕੱਟੀ ਆਈ ਸੀ ਭਈਏ ਅੱਛਾ ਇਹ ਕੱਟੀ 2021 ਚ ਮਗਰ ਆਈ ਮੱਝ ਦੇ ਮੱਝ ਕਿੱਥੋਂ ਲੈ ਕੇ ਆਏ ਸੀ ਆਪਾਂ ਜੀਨ ਤੋਂ ਬੋਲ ਜੀਨ ਤੋਂ ਮੱਝ ਲੈ ਕੇ ਆਏ ਸੀਗੇ ਉਦੋਂ ਮੱਝ ਮੇਰੇ ਨਾਲ ਹੋ ਪਹਿਲਾ ਦੂਜਾ ਸੂਆ ਹਨਾ ਕਿਤੇ ਉਦੋਂ ਇਹ ਉਦੋਂ ਯਾਰ ਤੀਜਾ ਸੀ ਮੱਝ ਹੈਗੇ ਸੇਮਾ ਹੱਤਵਾ ਸੂਆ ਹੁਣ ਠੀਕ ਹੈ ਕਿੰਨਾ ਤੋਂ ਤੁਸੀਂ ਗਏ ਹੋ ਥੱਲੇ ਸਰੇ ਹਾਂ ਥੱਲੇ ਹਾਂ ਜੀ ਉਦੋਂ ਆਪਾਂ 15 ਲੈ ਆਏ ਜ ਆਪਣੇ ਥਰੇ ਕੋਲੇ ਆ ਕੇ 20 ਲੀਟਰ ਕਰ ਦਿੱਤੀ ਠੀਕ ਆ ਉਦੋਂ ਝੋਟੇ ਸੀ ਕੀ ਦੂਜਾ ਜੀ ਸੁਆ ਲਗਭਗ ਹਣਾ ਠੀਕ ਐ ਤੇ ਇਹ ਕਿੰਨਾ ਤੋਂ ਚੋਇਆ ਆਪਾਂ ਇਹਦਾ ਆਪਾਂ ਲੋ ਇਹ ਤੋਂ ਵੀ 20 ਲੀਟਰ ਆਪਾਂ ਟੋਕਾ ਟੋਕ ਕਹਿੰਦਾ ਭਾ ਵੀ 18 ਕਿਲੋ ਤੋਂ ਪਾਰ ਵਾਲੀ ਮੱਝ ਹੈਗੀ ਐ ਨਾ ਨਾ ਵੀਰੇ 20 ਆ ਜਣਾ ਵੀ 20 ਕਿਲੋ ਦੀ ਮੱਝ ਤੇਰਾ ਭਾ ਵੀ ਹੈਗੀ ਐ ਇਹ ਕੱਲ ਕੱਲ ਜੂਇਆ ਕੱਲ ਕਿਉਂਕਿ ਇਹਦੇ ਥਲੇ ਹੁਣ ਸਿੰਗਲਾ 11-12 ਕਿਲੋ ਥੋੜੀ ਐ ਠੀਕ ਆ ਉਹ ਬੈਠਾ ਬੱਚਾ ਇਹਦਾ ਸ਼ੇਰ ਤੇ ਹਣਾ ਠੀਕ ਆ ਮੱਝ ਨਹੀਂ ਆਪਾਂ ਸ਼ੇਅਰ ਕਰਨੀ ਕਿਹਾ ਸੀ ਮੱਝ ਨਹੀਂ ਕਰਦੇ ਠੀਕ ਅੱਗੇ ਤੋਂ ਮੇਰੇ ਇੱਕ ਤੇਹ ਹੋ ਗਈ ਕੱਤੀ ਮਗਰ ਇਹ ਜੀ ਇੱਕ ਉਹ ਅੜੀਆ ਤੇਹ ਬਣਦਾ ਦੂਜੇ ਸੂਏ ਹਾਂ ਉਹ ਛੋਟੀ ਸੀਗੀ ਤੇ ਇੱਕੋ ਕੱਟਾ ਬੈਠਾ ਇਹਦਾ ਇੱਕੋ ਖੜਾ ਕੱਟਾ ਇਹਦਾ ਹਨਾ ਠਾਈ ਬੱਚੇ ਅੱਛਾ ਦੂਜੇ ਸੂਏ ਦਾ ਆਪਣੇ ਕੋਲ ਸੂਈ ਆ ਆ ਛੋਟੀ ਆ ਗਈ ਜੀ ਮਾਜੀ ਦੀ ਠੀਕ ਹੈ ਤੇ ਇਹ ਕਿਹੜੇ ਸੀਮਣ ਦੀ ਹੈ ਇਹ ਸੈਵਨ ਕਰਦੀ ਹੈ ਠੀਕ ਹੈ ਇਹ ਵੀ ਆਪਣੇ ਕੋਲ ਬਰੀਡ ਰਹਿ ਗਈ ਮਾਜੀ ਦੀ ਹਨਾ ਤੇ ਅੱਗੇ ਆ ਗਿਆ ਉਸ ਤੋਂ ਅਗਲੇ ਸੂਏ ਦਾ ਕੱਟਾ ਇਹ ਕੋਈ ਨਹੀਂ ਲੂਦਾ ਵੀ ਇਹ ਵੇਚਣਾ ਆਪਾਂ ਆਕਾਰ ਦਾ ਅੰਸ਼ ਹੈ ਠੀਕ ਹੈ ਇੱਕ ਕੋਹੇ ਨੂਰ ਦਾ ਕਟਾ ਹੈ ਗਿਆ ਆਪਣੀ 20 ਕਿਲੋ ਦੀ ਮੱਝ ਦਾ ਹਾਂ ਬਈ 20 ਸੋ ਕੋਈ ਵੀਰ ਮੰਨ ਕੇ ਜੇ ਬਰੀਡਿੰਗ ਵਾਸਤੇ ਕਟਾ ਲੈਣਾ ਚਾਹੁੰਦਾ ਹੋਵੇ ਤਾਂ ਕਟਾ ਪੰਨਿਆਂ ਕੋਲੇ ਸੇਲ ਆਗਾ ਤੇ ਥੱਲੇ ਟੈਕਟੀਕਲ ਵਗੈਰਾ ਸਾਫ ਸੁਥਰੇ ਸੋਹਣਾ ਕਟਾ ਵਧੀਆ ਤੇ ਤੇ ਐਤ ਕੀ ਆ ਗਈ ਨਵਾਬ ਦੀ ਗੱਟੀ ਹਨਾ ਕਹਿੰਦਾ ਬਾਪ ਚਾਰ ਬੱਚੇ ਆਪਣੇ ਕੋਲੇ ਇਹਦੇ ਆ ਗਏ ਤੇ ਮਗਰ ਮੰਨ ਕੇ ਚੱਲ ਵੀ ਰਵਾ ਘਰੇ ਸ਼ੁਰੂ ਹੋ ਗਿਆ ਹਨਾ ਤੇ ਇਹ ਕਟਾ ਹੈਗਾ ਸੇਲ ਕਟੇ ਦੀ ਖਤ ਤੁਸੀਂ ਵੀਰ ਨਾਲ ਸੰਪਰਕ ਕਰ ਸਕਦੇ ਹੋ ਸੋ ਹੁਣ ਆਪਾਂ ਗੱਲ ਕਰਦੇ ਜਿਹੜੀ ਝੋਡੀ ਸੇਲ ਆਗੀ ਕਹਿੰਦਾ ਭਾਵਾ ਜੇ ਕੋਈ ਕਹੇ ਬੀਏ ਦੇ ਵੀ ਮੰਨ ਕੇ ਚਲੋ ਮੱਝ ਨਾਲ ਡੀਐਨਏ ਵਗੈਰਾ ਤੇ ਆਪਣੀ ਕਿ ਤਸੱਲੀ ਹੋ ਜਾਵਾ ਆਜ ਮੈਂ ਆਇਆ ਨਿਰੇ ਆਇਆ ਠੀਕ ਹੈ ਆਪਣੇ ਘਰੇ ਮੱਝੇ ਮੰਨ ਕੇ ਚਲੋ ਚੋਈ ਆ ਮੱਝੀ ਕੱਟੀ ਦੇ ਵਗੈਰਾ ਆਪਾਂ ਹੈਨਾ ਹਾਂਜੀ ਆਪਰੇ ਹਾਂ ਠੀਕ ਹੈ ਤੇ ਦੰਦੋਂ ਕਿਵੇਂ ਹੋਣ ਇਹ ਦੋ ਦੰਦ ਲੱਗ ਰਿਹਾ ਆਪਣਾ ਤੀਜਾ ਤੋੜ ਦਿੱਤਾ ਹੈ ਨਾ ਇੱਕਰ ਨਿਕਲਿਆ ਤੋੜ ਗਈ ਚੌਕਦਾ ਹੈਨਾ ਇੱਕ ਇੱਕ ਤੋੜਿਆ ਇੱਕ ਹੈ ਹਾਂ ਹੈਗਾ ਹੜੇ ਤੇ ਹੁਣ ਸਿਮਲੇ ਦੇ ਕਿਹੜਾ ਲੱਗਿਆ ਝੋਟੀ ਦੇ ਇਹਦੇ ਵਿੱਚ ਅਰਜਨ ਕਾਂਗਰਸ ਸਿਮਲਾ ਲਗਾਦਾ ਆਪ ਨਹੀਂ ਪਤਾ ਵੀ ਕਿਹੜੇ ਦੀ ਹੈ ਹੈਨਾ ਨਾ ਮਰੇ ਆਪ ਨਹੀਂ ਪਤਾ ਪਿੱਛੇ ਠੀਕ ਹੈ ਵੀ ਮੰਨ ਕੇ ਜੇ ਕੋਈ ਸਰਕਾਰੀ ਚੰਗੇ ਸਾਂਭੀ ਹੋ ਸਕਦੀ ਹੈ ਕਿਸੇ ਦੀ ਹਨਾ ਹਾਂ ਵੀਰੇ ਇਹ ਦੇਖਿਆ ਆਪਾਂ ਕਹਿ ਸਕਦੇ ਆ ਤੇ ਆਪਣੀ ਝੂਠ ਬੋਲੀ ਜਾਈ ਹੈ ਹਨਾ ਵੀ ਇਹ ਨੰਨੀ ਦੀ ਉਹ ਠੀਕ ਹੈ ਜਿਹੜੇ ਟੀਕੇ ਆਪ ਆਪ ਰਖਾਇਆ ਉਹਨਾਂ ਦਾ ਪਤਾ ਹੈਗਾ ਹਨਾ ਹਾਂ ਸਾਰਿਆਂ ਦਾ ਪਤਾ ਹੈ ਠੀਕ ਹੈ ਹੁਣ ਦਿਨ ਸਹੀ ਕਹੇ ਕੱਢਦੀ ਇਹ ਇਹਦੇ ਵੀਰੇ 6 ਤਰੀਕ ਨੂੰ ਤਨ ਪੂਰੇ ਨੇ 6 ਤਰੀਕ ਨੂੰ ਇਹਦੇ ਝੋਟੇ ਦੇ ਦਿਨ ਪੂਰੇ ਹੁੰਦੇ ਹਨਾ ਟੀਕਾ ਲੱਗਿਆ ਹਰ ਜਨ ਗੁੰਗੜ ਦਾ ਕਹਿੰਦਾ ਭਾਬੀ ਜਿਵੇਂ 20 ਕਿਲੋ ਵਾਲੀ ਝੋਟੀ ਦੀ ਇਹ ਆ ਗਈ ਟੀ ਹਨਾ ਮਹਿਦੀ ਤੇ ਛੋਟਾ ਮਾਨ ਕੀ ਕਹਿੰਦਾ ਕਿੰਨਾ ਇਦੋਂ ਤੱਕ ਪਾਦੂ ਬਲੂਨ ਇਹ ਅਰੇ ਦੋ ਤੇਰਾ ਫਰਕ ਵੀ ਅਗਲੇ ਸਵੇਰੇ ਜੀ ਜਾ ਕੇ ਪਿ 18-19 ਕਿਲੋ ਦੀ ਮਾਜ ਬਧਿਆ ਤਿਆਰ ਹੋ ਜੂਗੀ ਅਕੇ ਅਜੇ ਉਮਰ ਵੀ ਬਾਈ ਛੋਟੀ ਨਹੀਂ ਖਰਾ ਠੀਕ ਹੈ ਚੌਗੜਾ ਦਾ ਨੰਦ ਇੱਕ ਤੋੜਿਆ ਜੇ ਨਹੀਂ ਜਾਵਾਂ ਹਨਾ ਤੇ ਵਾਕਿ ਲੈ ਆਲੂਬਾ ਦੇਖੋ ਥੱਲੇ ਤੋਂ ਸੋਹਣਾ ਸਾਫ ਸੁਥਰਾ ਤੇ ਘੱਤ ਕਾਟ ਤੇ ਥਾਣਾ ਦੇ ਵਿੱਚ ਬਿੱਥੀ-ਬੁੱਥੀ ਬਹੁਤ ਵੀ ਆ ਹਨਾ ਧੋਰੀ ਬਾਹਰ ਨੂੰ ਸੁਭਿਰੋ ਕੱਦ ਕਾਟ ਵਗੈਰਾ ਦੇ ਸਿੰਘ ਮੂੰਹ ਮੱਥਾ ਦੇਖੋ ਝੋਟੀ ਦਾ ਪੂਰੀ ਚੰਗੀ ਜਿੰਦ ਜਾਨ ਵਾਲੀ ਤੇ ਜਿਹੜੇ ਵੀਰੇ ਕਹਿੰਦੇ ਹਰਿਆਣੇ ਜਾਵਾਂਗੇ ਚੰਗੀ ਝੋਟੀ ਲਿਆਵਾਂਗੇ ਇਹ ਹਰਿਆਣੇ ਵਾਲੀ ਫਲੱਡ ਲੈਣ ਆਪਣੇ ਪੰਜਾਬ ਦੀ ਤਿਆਰ ਹੋਈ ਵੀ ਇੱਕ ਤਰ੍ਹਾਂ ਦੀ ਮੰਨ ਕੇ ਚਲ ਅਰਜਨ ਕੁੰਗੜ ਦਾ ਲੱਗਿਆ ਹੋਇਆ ਅੱਗੇ ਸੀਮੰਡ ਇਹਦੇ ਤੇ ਬਾਕੀ ਵੀ ਇਹਦੇ ਸਾਰਾ ਬਾਇਓ ਡਾਟਾ ਪਤਾ ਵੀ ਕਿਹੜਾ ਕਿਹੜੇ ਸੀਮੰਡ ਦੀ ਆ ਤੇ ਸੂਣ ਦੇ ਵਿੱਚ ਇਹਦੇ 5-6 ਦਿਨ ਬਾਕੀ ਆ ਤੇ ਲੇਵਾ ਸੋਨਾ ਖੋਲੂ ਕਰਮ ਵਾਲੀ ਕਿਉਂਕਿ ਕੱਚੀ ਆ ਹਰੇ ਹਫਤਾ ਖੰਡ ਲੈਂਦੀ ਪਈ ਆ ਤੇ ਬਾਕੀ ਕੇਅਰ ਵਗੈਰਾ ਸਾਂਭ ਸੰਭਾਲ ਵੀ ਝੋਟੀ ਦੀ ਬਹੁਤ ਸੁਨੱਖੀ ਹੋਈ ਹੈ। ਸੋ ਦੇਖੋ ਮੂੰਹ ਮੱਥਾ ਦੇਖੋ ਫੇਸ ਕੁਆਲਿਟੀ ਵਗੈਰਾ ਕਿਸੇ ਪਾਸੋਂ ਲਿਸੀ ਨਾ ਵੀ ਨਹੀਂ ਕੋਈ ਵੀ ਇਹ ਨਾ ਕਹੇ ਵੀ ਸਾਡੇ ਪਸੰਦ ਨਹੀਂ ਸਿੰਘ ਕੋਲ ਨਹੀਂ ਕਿਸੇ ਪਾਸੇ ਝੋਟੀ ਦੇ ਹੱਥ ਤਰ੍ਹਾਂ ਹੈ ਹੀ ਨਹੀਂ ਸਿੰਘ ਵਜ ਦੀ ਰੁਪਈਆ ਨਹੀਂ ਲੱਗਦਾ ਮੂੰਹ ਮੱਥੇ ਦੀ ਪੂਰੀ ਸਾਫ ਸੁ ਤੇ ਰੇੜੀ ਆ ਬਈ ਦੋਗੇ ਪੁੱਛ ਲੈਨੇ ਇਹਦਾ ਕੀ ਰੱਖਿਆ ਤੇ ਬਾਈ ਜੀ ਰੇਟ ਆਪ ਇਹਦਾ ਕੀ ਰੱਖਿਆਗਾ ਬਾਈ ਰੇਟ ਇਹਦਾ 1.5 ਲੱਖ ਮਾਨਦਾਨ ਹੋ ਜਾਊਗਾ ਆ ਹੋ ਜਾਊਗਾ ਵੀਰੇ ਠੀਕ ਆ ਫਿਰ ਪਸੂ ਮੰਨ ਕੇ ਚਲੋ ਉਹਦਾ ਪਰਵਾ ਤਿਆਰ ਕਰ ਲਿਆ ਮੈਂ ਜਦੋਂ ਸਾਰਾ ਹਨਾ ਉਹ ਵੀ ਆਇਆ ਹੋਇਆ ਦੋਨਾਂ ਨੇ ਨਾ ਇਕੱਠਿਆਂ ਨੇ ਜਮਾਇਆ ਹੁਣ ਮੱਝ ਸੂਪੀ ਇਹਦੇ ਛੂਣਾ ਫਿਰ ਆਪਣੇ ਦਾ ਦੁੱਧ ਦਾ ਪਾਣਾ ਪਾਊਗਾ ਉਹ ਗੱਪਾਂ ਨਾ ਚੁੱਪੀ ਠੀਕ ਹੈ ਮੰਨ ਕੇ ਚੱਲੋ ਜੇ ਲੈਣਾ ਕਰਨਾ ਪਸ਼ੂ ਪੈ ਗਿਆ ਤੇ ਗਾਹ ਵਿਰੋ ਪੇਮੈਂਟ ਵਰਤੀ ਇਹ ਨਹੀਂ ਕਰੇ ਹਨਾ ਠੀਕ ਹੈ ਠੀਕ ਹੈ ਜੈ ਜੈ ਗੱਲ ਸੋ ਵੀਰੋ ਘਰੇਲੂ ਵੀਰ ਦੇ ਆਪਾਂ ਪਸ਼ੂ ਦਿਖਾਇਆ ਸੋ ਝੋਟੀ ਦੇਖੋ ਕਿਸੇ ਪਾਸਿਓਂ ਹੱਥ ਤਰਾਣੀ ਕੋਈ ਵੀਰ ਕਹਿੰਦਾ ਵੀ ਆਪਾਂ ਬਰੀਲ ਵਾਲੀ ਚੰਗੀ ਝੋਟੀ ਲੈਣੀ ਹੈ ਤੇ ਸੱਲਜੀ ਵਾਲੀ ਘਰੇਲੂ ਝੋਟੀ ਵੀਰ ਦੀ ਇਸੇ ਮੱਝ ਤੋਂ ਘਰੇ ਰਵਾਤ ਤਿਆਰ ਹੋਇਆ ਵਾ 1.5 ਲੱਖ ਰੁਪਏ ਕੀਮਤ ਆ ਤੇ ਨੰਬਰ ਬੋਲ ਜੀ ਦੁਬਾਰੇ ਆਪਣਾ 941702800 ਤੇ ਕੋਈ ਭਾਰਪੂਰ ਸ਼ਿਕਾਇਤ ਨਹੀਂ ਕਿਸੇ ਕਰ ਭਾਈ ਆਪਣੀ ਯਾਰ ਗਾਰੰਟੀ ਆ ਘਰ ਤੋਂ ਹੀ ਗਿਆ ਠੀਕ ਹੈ ਆਪਣਾ ਵਾਪਸ ਕਰ ਜੀ ਜੇ ਪਰ ਪੈ ਗਿਆ ਜੈ ਜੈ ਗੁਰੂ ਪਲੂਣ ਦਾ ਆਮਦ ਅਬਚ ਕੀ ਹੋ ਚੱਲ ਜਾਂਦਾ ਹਨ ਸੋਸ ਗੱਲੋ ਬੇਫਿਕਰ ਹੋ ਜਾਓ ਪੂਰੀ ਰਾਜਿਸਾਨੀ ਬੜੀ ਵੀ ਸੁਣਨ ਤੋਂ ਬਾਅਦ ਅਸੀਂ ਕਹਿ ਨਹੀਂ ਸਕਦੇ ਇਹ ਗੱਲਬਾਤ ਜੈ ਜੈ ਗੁਰੂ ਹਨ ਅੱਜ ਹੀ ਨਹੀਂ ਹੈਗਾ ਸੋ ਝੋਟੀ ਪੂਰੀ ਸਾਫ ਸੁਥਰੀ ਹੈ ਖੜੀ ਗਾਲਾ ਵਗੈਰਾ ਵਧੀਆ ਕਰਦੀ ਪਈ ਹੈ ਕੋਈ ਤਾਂ ਥਾਣੇ ਤੋਂ ਥਾਣ ਦੇਖੋ ਪੂਰੇ ਸਾਫ ਸੁਥਰੇ ਵਿੱਤੀ ਸੋ ਪਿੰਡ ਕਨੌਰੀ ਖੁਰਦ ਜ਼ਿਲ੍ਹਾ ਸੰਗਰੂਰ ਦਾ ਪਿੰਡ ਪੈ ਗਿਆ ਤੇ ਪੂਰੀ ਸਾਫ ਸੁਥਰੀ ਇਹਦੀ ਮਾਂ ਵੀ ਘਰੇ ਖੜੀ ਹੈ 20 ਕਿਲੋ ਵਾਲੀ ਮੱਝ ਦੀ ਝੋਟੀ ਘਰੇ ਤਿਆਰ ਹੋਈ ਵੀ ਸੇਲ ਹੈ ਕੋਈ ਵੀ ਖਰੀਦਣ ਦਾ ਚਾਹਣ ਹੋਵੇ ਦਿੱ